ਲੋਕਾਂ ਨੂੰ ਇਨਸਾਫ ਨਾ ਦੇਣ ਵਾਲੀ ਬਿਲਗਾ ਪੁਲਿਸ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ, ਨੌਜਵਾਨਾਂ, ਵਿਦਿਆਰਥੀਆਂ, ਮ- ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਿਆਂ ਤੇ ਨਸ਼ਾ ਸਮਗਲਰਾਂ ਨੂੰ ਨੱਥ ਪਾਓ, ਨੱਥ ਪਾਓ, ਨੱਥ ਪਾਓ। ਨਸ਼ਾ ਸਮਗਲਰਾਂ ਨੂੰ ਨੱਥ ਪਾਓ, ਨੱਥ ਪਾਓ, ਨੱਥ ਪਾਓ। ਲੋਕਾਂ ਨੂੰ ਇਨਸਾਫ ਨਾ ਦੇਣ ਵਾਲੀ ਬਿਲਗਾ ਪੁਲਿਸ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਅੱਜ ਤੁਸੀਂ ਆਪਣੇ ਲਈ ਇਨਸਾਫ ਲੈਣ ਲਈ ਇਕੱਠੇ ਹੋਏ ਆ। ਇਨਸਾਫ ਦਰੀਆਂ ਤੇ ਬੈਠ ਕੇ ਲਿਆ ਜਾਂਦਾ। ਦੇਖੋ ਕਿੱਦਾਂ ਦਾ ਮਾਹੌਲ ਆ ਗਿਆ। ਸਾਡੇ ਜਿਹੜੇ ਪੰਜਾਬ ਦੀ ਸਰਕਾਰ ਆ, ਜਿਹੜੀ ਬਦਲਾਅ ਦਾ ਨਾਂ ਲੈ ਕੇ ਆਈ ਸੀ, ਜਿਹੜੀ ਕਹਿੰਦੀ ਸੀ ਵੀ ਸਾਨੂੰ ਰਾਜ ਗੱਦੀ ਤੇ ਬਿਠਾ ਦਿਓ।
ਨਾਰੇ ਲਾਈਏ, ਨਾ- ਨਾਰਿਆਂ ਦਾ ਜਵਾਬ ਦੋਏ ਬਾਹਾਂ ਕੱਢ ਕੇ। ਬਿਲਗਾ ਪੁਲਿਸ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਥੀਓ, ਇਹ ਮਨ ਬਣਾ ਕੇ ਆਏ ਬੈਠਿਓ, ਆਪਾਂ ਜੇ ਇਸ ਮਸਲੇ ਲਈ ਆਏ ਆ, ਆਪਾਂ ਧਰਨਾ ਦਰੀ ਤਾਂ ਚੱਕਣੀ ਆ ਜਿੰਨਾ ਚਿਰ ਆਪਾਂ ਨੂੰ ਉਸ ਮਸਲੇ ਦਾ ਇਨਸਾਫ ਨਹੀਂ ਮਿਲ ਜਾਂਦਾ। ਹੁਣ ਮੈਂ ਬੇਨਤੀ ਕਰਦਾ ਸਾਥੀ ਪਰਮਜੀਤ ਸਿੰਘ ਰੰਧਾਵਾ, ਜਿਹੜੇ ਦਿਹਾਤੀ ਮਜ਼ਦੂਰ ਸਭਾ ਦੇ ਜ਼ਿਲ੍ਹੇ ਦੇ ਸੈਕਟਰੀ ਆ, ਉਹ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕਰਨਗੇ। ਸਾਥੀ ਪਰਮਜੀਤ ਸਿੰਘ ਜੀ ਰੰਧਾਵਾ।
ਅੱਜ ਉਸ ਮਹਾਨ ਦਸਵੇਂ ਪਾਤਸ਼ਾਹ ਦਾ ਪੁਰਬ ਦਿਹਾੜਾ ਵੀ ਆ, ਜਿਨ੍ਹਾਂ ਨੇ ਸਾਨੂੰ ਜ਼ੁਲਮ ਤੇ ਜ਼ੁਲਮ ਦੇ ਖਿਲਾਫ ਲੜਨਾ ਸਿਖਾਲਿਆ, ਜਿੱਥੇ ਉਹਨਾਂ ਨੇ ਆਪਣਾ ਸਾਰਾ ਸਰਬੰਸ ਵਾਰਿਆ ਸਾਡੀ ਰਾਖੀ ਕਰਦਿਆਂ, ਤੇ ਨਾਲ ਦੀ ਨਾਲ ਸਾਨੂੰ ਗੁੜ੍ਹਤੀ ਐਸੀ ਦਿੱਤੀ ਵੀ ਜਦੋਂ ਵੀ ਕਿਤੇ ਜ਼ੁਲਮ ਹੁੰਦਾ, ਉਹ ਕੱਲਿਆਂ ਨਾ ਹੋਵੇ ਚਾਹੇ ਇਕੱਠਿਆਂ ਨਾ ਹੋਵੇ, ਸਾਨੂੰ ਦੇਖ ਕੇ ਆਪਣੀ ਕੰਡ ਨਹੀਂ ਘੁਮਾਉਣੀ ਚਾਹੀਦੀ। ਉਸ ਰਸਤੇ ਤੇ ਲਾਲ ਝੰਡਾ ਚੱਲਦਾ ਤੇ ਉਸ ਬਾਣੀ ਤੋਂ ਸਿੱਖਿਆ ਲੈ ਕੇ, ਜਿਸ ਬਾਣੀ ਦੇ ਅੰਦਰ ਹਿਰਖ ਸਾਨੂੰ ਤਦ ਨਹੀਂ, ਬਾਬੇ ਨਾਨਕ ਨੇ ਅੱਜ ਤੋਂ ਛੇ ਸਾਲ ਪਹਿਲਾਂ ਲਿਖ ਦਿੱਤਾ ਸੀ ਬਾਣੀ ਦੇ ਅੰਦਰ, ਰਾਜਿਆਂ 'ਚ ਕੋਈ ਫਰਕ ਨਹੀਂ ਹੁੰਦਾ, ਰਾਜਾ ਭਾਵੇਂ ਬਾਬਰ ਹੋਵੇ ਜਾਂ ਅੱਜ ਦਾ ਭਗਵੰਤ ਮਾਨ ਤੇ ਮੋਦੀ ਹੋਵੇ, ਇਹਨਾਂ 'ਚ ਕੋਈ ਅੰਤਰ।
ਇਹ ਬੇਗਮਪੁਰਾ ਵਾਲਾ ਸੀ ਉਸਤਾਦਪੁਰ ਵਾਲਾ ਨਾ ਜੀ।
ਅੱਛਾ ਜੀ।
ਅਸੀਂ ਐਫ ਆਈ ਆਰ ਲੌਂਚ ਕਰਤੀ ਹੈ ਜੀ।
ਅੱਛਾ ਜੀ।
ਇਹਦੀ ਇਨਵੈਸਟੀਗੇਸ਼ਨ ਅਸਲ 'ਚ ਲੇਡੀ ਇਸ ਵੱਲੋਂ ਗੱਲ ਹੋ ਗਈ ਹੈ, ਸਵੇਰੇ ਆ ਜਾਏਗੀ।
ਅੱਛਾ ਜੀ।
ਇਹਦੀ ਇਨਵੈਸਟੀਗੇਸ਼ਨ ਲੇਡੀ ਦੀ ਇਨਵੈਸਟੀਗੇਸ਼ਨ ਲੇਡੀ ਕਰਦੀ ਹੈ ਜੀ, ਉਹ ਐਸ ਐਸ ਪੀ ਨਾਲ ਗੱਲ ਹੋ ਗਈ ਹੈ, ਉਹਨੂੰ ਦੇ ਕੇ ਉਹਦੀ ਡਿਊਟੀ ਲਾ ਕੇ ਅਰੈਸਟ ਪਾਓ ਜਿਹੜਾ ਵੀ ਬੰਦਾ ਹੈਗਾ।
ਓਕੇ। ਠੀਕ ਹੈ ਜੀ। ਠੀਕ ਹੈ ਜੀ।
ਇਹਦੇ 'ਚ ਥੋੜ੍ਹਾ ਡਿਲੇ ਹੋਈ ਸਾਡੇ ਕੋਲੋਂ ਤੇ ਅਸੀਂ ਤੁਹਾਨੂੰ ਤਾਂ ਪਤਾ ਨਹੀਂ, ਮੈਂ ਤੁਹਾਨੂੰ ਥੋੜ੍ਹੀ ਆਪਣੀ ਪ੍ਰੋਬਲਮ ਵੀ ਦੱਸਦਾ ਤੁਹਾਨੂੰ।
ਬਹੁਤ ਜ਼ਿਆਦਾ ਹੋਈ ਜੀ।
ਜੀ ਆਇਆਂ ਨੂੰ, ਤੁਸੀਂ ਆਏ ਮੇਰੇ ਕੋਲ ਤੇ ਮੈਂ ਤੁਸੀਂ ਮੈਨੂੰ ਬੁਲਾ ਲੈਂਦੇ, ਮੈਂ ਉੱਥੇ ਆ ਜਾਣਾ ਜਿੱਥੇ ਤੁਸੀਂ ਮੈਨੂੰ ਸੱਦਦੇ ਨਾ ਜੀ। ਤੁਸੀਂ ਕਿਤੇ ਵੀ ਇਕੱਠੇ ਹੋਏ ਤਾਂ ਮੈਂ ਉੱਥੇ ਪਹੁੰਚ ਜਾਣਾ ਸੀ। ਮੈਂ ਇਕੱਲੇ ਨੇ ਆਉਣਾ, ਤੁਸੀਂ ਸਾਰੇ ਆਏ ਆ। ਇਹ 'ਚ ਥੋੜ੍ਹਾ ਇਲੈਕਸ਼ਨ ਦਾ ਤੁਹਾਨੂੰ ਪਤਾ, ਸਾਡਾ ਜਿਹੜਾ ਇਲੈਕਸ਼ਨ ਸੀ ਪੰਜਾਬ ਲੈਵਲ ਦਾ ਇਲੈਕਸ਼ਨ ਚਲੇ ਗਿਆ ਸੀ, ਥੋੜ੍ਹੀ ਸਾਡੇ ਕੋਲ ਨਫਰੀ ਦੀ ਵੀ ਸ਼ਾਰਟੇਜ ਹੈਗੀ ਹੈ।
ਇੱਕ ਜਸਟ ਜਿਹੜਾ ਇੱਕ ਜੁਲਾਈ ਤੋਂ ਕਾਨੂੰਨ ਪਾਸ ਹੋਇਆ ਜੀ, ਇਹ 'ਚ ਕਰਤਾ ਉਹਨਾਂ ਨੇ ਜਾ ਕੇ ਵੀਡੀਓਗ੍ਰਾਫੀ ਹੁੰਦੀ ਮੌਕੇ ਦੀ, ਉਹੀ ਪੂਰੀ ਉਹਦੀ ਪੁਲਿਸ ਟੀਮ, ਉਸ ਥਾਣੇਦਾਰ ਦੀ ਸਾਰਾ, ਉਹ ਸਾਨੂੰ ਸਾਰੇ ਇਕੱਠੇ ਕਰਕੇ ਵੀ ਭੇਜਣੇ ਪੈਂਦੇ ਆ ਜੀ। ਉਹ ਥੋੜ੍ਹੀ ਜਿਹੀ ਉਹ 'ਚ ਨਵੇਂ ਨਵਾਂ ਕੰਮ ਸਟਾਰਟ ਹੋਇਆ, ਥੋੜ੍ਹੀ ਇਹਨਾਂ ਨੂੰ ਪ੍ਰੋਬਲਮ ਆਉਂਦੀ ਆਈਓ ਨੂੰ ਵੀ। ਫਿਰ ਇਹਨਾਂ ਨਾਲ ਬੰਦਾ ਇੱਕ ਆਪਰੇਟਰ ਭੇਜਣਾ ਪੈਂਦਾ, ਟ੍ਰੇਨਡ ਆਪਰੇਟਰ ਜਿਹੜਾ ਬਣਾ ਲਵੇ। ਇਹਨਾਂ ਨੂੰ ਕਈਆਂ ਤੋਂ ਬਣਾਉਣੀ ਵੀ ਨਹੀਂ ਆਉਂਦੀ, ਉਹ ਕੀ ਬਣਾਉਣਾ ਉੱਥੇ, ਕੀ ਕਰਨਾ ਜੀ। ਇਹ ਥੋੜ੍ਹੀਆਂ ਕਿਉਂਕਿ ਤਾਜ਼ਾ ਹੀ ਕਾਨੂੰਨ ਲਾਗੂ ਹੋਇਆ, ਆਈ ਪੀ ਸੀ ਸੀ ਆਰ ਪੀ ਸੀ ਦੀ ਜਗ੍ਹਾ B N S N S S ਆ ਗਿਆ ਜੀ, ਗੌਰਮੈਂਟ ਨੇ ਲਾਤੇ, ਉਹ ਥੋੜ੍ਹੀ ਆਉਂਦੀ ਹੈ ਜੀ। ਤੇ ਜਿਹੜਾ ਆਪਣਾ ਐਨ ਆਰ ਆਈ ਵਾਲਾ ਮਸਲਾ ਸੀ, ਮੇਰੇ ਮੈਂ ਤੁਹਾਨੂੰ ਉੱਦਣ ਵੀ ਦੱਸਿਆ ਸੀ, ਬਿਲਕੁਲ ਦੋ ਬੰਦੇ ਇੱਥੇ ਦੇ ਨੇ, ਇੱਕ ਬੰਦਾ ਸੰਗਦੂਦੀ ਪਿੰਡ ਦਾ, ਇਹ ਤਿੰਨੇ ਫਰਾਰ ਨੇ। ਸਾਡੀ ਹਿਮਾਚਲ ਪੁਲਿਸ ਨਾਲ ਵੀ ਟੱਚਅਪ ਹੋ ਗਿਆ ਕਿ ਸਾਨੂੰ ਨੰਬਰ ਮਿਲਿਆ ਇੱਕ ਦੀ ਵਾਈਫ ਦਾ, ਤੇ ਸਾਡੀ ਕੋਸ਼ਿਸ਼ ਆਪਾਂ ਇਹਨਾਂ ਨੂੰ ਰਾਉਂਡ ਅਪ ਕਰ ਲਾਂਗੇ ਜੀ।
ਠੀਕ ਹੈ ਜੀ।
ਤੇ ਭੱਜੇ ਨੇ ਇਹ, ਮੁੜ ਕੇ ਵੜੇ ਵੀ ਹੈ ਨਹੀਂ ਬਿਲਗੇ 'ਚ, ਟਰੇਸ ਆਊਟ ਨੇ ਜੀ, ਮੋਟਰਸਾਈਕਲ ਵੀ ਟਰੇਸ ਹੈ, ਸਭ ਕੁਝ ਟਰੇਸ ਹੈ ਜੀ ਸਾਡਾ। ਇਹ ਮੇਰਾ ਚੈਲੰਜ ਕੇਸ ਸੀ, ਮੈਂ ਤੁਹਾਨੂੰ ਉੱਦਣ ਵੀ ਕਿਹਾ ਸੀ ਕਿ ਉਹਨਾਂ ਨੇ ਬੜਾ ਘਟੀਆ ਕੰਮ ਕੀਤਾ। ਇੱਕ ਗੁਰਦੁਆਰਾ ਸਾਹਿਬ ਲਾਗੇ ਵੜ ਕੇ ਤੜਕੇ ਗਰੀਬ ਬੰਦਾ ਬਜ਼ੁਰਗ ਐਨ ਆਰ ਆਈ ਜਾਂਦਾ, ਉਹਨਾਂ ਨੇ ਬੜਾ ਮਾੜਾ ਕੰਮ ਕੀਤਾ ਸੀ। ਆਪਾਂ ਚੈਲੰਜ ਕਰਕੇ ਲਿਆ ਇਸ ਕੇਸ ਨੂੰ ਵੀ ਇੰਨੇ ਸ਼ਾਤਰ ਬੰਦੇ ਸੀ, ਸਾਨੂੰ ਸਤਾਈ ਕਿਲੋਮੀਟਰ ਦਾ ਸਫ਼ਰ ਕੈਮਰਿਆਂ ਦਾ ਚੈੱਕ ਕਰਨਾ ਪਿਆ ਜੀ। ਹੁਣ ਜੀਟੀ ਰੋਡ ਤੋਂ ਚੜ੍ਹ ਕੇ ਵਾਪਸ ਫੇਰ ਆ ਗਏ, ਉਹਨੂੰ ਪਤਾ ਜੀਟੀ ਰੋਡ ਤੇ ਕੈਮਰੇ ਨਹੀਂ ਹੁੰਦੇ, ਜੀਟੀ ਰੋਡ ਤੇ ਪੁਲਿਸ ਕੈਮਰਿਆਂ ਨਾਲ ਹੀ ਫੜਦੀ ਹੈ ਜੀ। ਤੇ ਜਿਹੜੇ ਰਸਤੇ ਵੀ ਉਹਨਾਂ ਨੇ ਚੂਜ਼ ਕੀਤੇ ਜੀ, ਪ੍ਰਤਾਪਪੁਰੇ ਤੋਂ ਉਹ ਭੈਣੀ ਨੂੰ ਨਹੀਂ ਗਏ ਤੇ ਇੱਟਾਂ ਵਾਲੇ ਰਸਤੇ ਪੈ ਗਏ ਜੀ ਹਰੀਪੁਰ ਨੂੰ, ਉੱਥੋਂ ਕੈਮਰੇ 'ਚ ਅਸੀਂ ਨਹੀਂ ਆਵਾਂਗੇ। ਪਰ ਅਸੀਂ ਉਹ 'ਚ ਕਾਮਯਾਬ ਰਹੇ ਜੀ, ਅਸੀਂ ਬਿਲਕੁਲ ਟਰੇਸ ਆਊਟ ਹੈ। ਤਕਰੀਬਨ ਸਾਨੂੰ ਇੱਥੇ ਤੱਕ ਵੀ ਨੌਲੇਜ ਆ ਗਈ ਹੈ ਵੀ ਸ਼ਾਇਦ ਸਾਨੂੰ ਇੱਕ ਅੱਧੇ ਦਿਨ 'ਚ ਇਹ ਵੀ ਹੋ ਜਾਏਗਾ ਵੀ ਕਿੱਥੇ ਵੇਚੇ ਉਹਨਾਂ ਨੇ, ਤੇ ਸਾਰਾ ਤੁਹਾਨੂੰ ਕੱਢ ਕੇ ਸਟੋਰੀ ਪੂਰੀ ਸਾਫ਼ ਦਵਾਂਗੇ ਜੀ। ਤੇ ਮੇਰੀ ਕੋਸ਼ਿਸ਼ ਹੈ ਵੀ ਦਸ ਸਾਲ ਵਾਲਾ ਇਹਦੇ ਤੇ ਜੁਰਮ ਨਾ ਲੱਗੇ ਤੇ ਘੱਟੋ ਘੱਟ ਉਮਰ ਕੈਦ ਜਾਂ ਵੀਹ ਸਾਲ ਦੇ ਸਜ਼ਾ ਵਾਲਾ ਜੁਰਮ ਲਾ ਕੇ ਇਹਨਾਂ ਨੂੰ ਅੰਦਰ ਦਵਾਂ ਤਾਂ ਕਿ ਬਾਹਰ ਨਾ ਆ ਸਕਣ ਜੀ।
ਜਿਹੜਾ ਉਹਨਾਂ ਦਾ ਕੀਤਾ ਜੀ, ਉਹ ਬੀਬੀ ਵਾਲਾ ਜਿਹਦੇ ਕੱਪੜੇ ਕੁਪੜੇ ਪਾੜੇ ਆ, ਉਹਦੇ ਬਾਰੇ ਤੁਸੀਂ ਕੀ ਕੀਤਾ ਜੀ?
ਬਿਲਕੁਲ ਹਾਂਜੀ, ਉਹ ਸਰ ਮੁਕੱਦਮਾ ਦਰਜ ਕੀਤਾ ਜੀ ਅਸੀਂ ਇਹਨਾਂ ਦੇ ਹਾਂ ਦੋ ਤੇ ਜੀ ਫਿਲਹਾਲ, ਇੱਕ ਉਹ ਵਿਜੇ ਜਿਹੜਾ ਲੰਬੜ ਹੈ ਤੇ ਇੱਕ ਉਹ ਜਿਹਨੇ ਜਿਹਨੇ ਸ਼ਹਿ ਦਿੱਤੀ ਹੈ, ਤੇ ਇੱਕ ਉਹ ਜਿਹੜਾ ਜਿਹਨੇ ਇਹਨਾਂ ਨਾਲ ਬਦਤਮੀਜ਼ੀ ਕੀਤੀ।
ਅਹ ਕਿੰਨੇ ਜਣੇ? ਇੱਕ ਜਣੇ ਤੇ? ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਖੁਦ ਵੀ ਜਾ ਕੇ ਆਇਆ ਉੱਥੇ, ਤੁਸੀਂ ਨਹੀਂ ਸੀ ਹੈਗੇ, ਤੁਹਾਡੇ ਚੋਂ ਕੋਈ ਵੀ ਜੇ ਹੋਏਗਾ ਉੱਥੇ, ਇੱਕ
ਹਾਂਜੀ ਹਾਂਜੀ, ਤੁਸੀਂ ਗਏ ਸੀ? ਮੈਂ ਸੀਗਾ।
ਹਾਂਜੀ ਹਾਂਜੀ, ਗਿਆ ਸੀ।
ਕੋਈ ਬੰਦਾ ਹੈਗਾ ਸੀ ਉੱਥੇ, ਤੁਸੀਂ ਸੀ, ਜੋ ਹੋਇਆ ਤੁਸੀਂ ਤੁਹਾਨੂੰ ਪਤਾ ਜਾਂ ਮੈਨੂੰ ਪਤਾ ਪਤਾ ਨਾ, ਉਹ ਵਾਹਿਗੁਰੂ ਹੈ।
ਮੈਂ ਸੀ ਮੈਂ ਸੀ। ਹਾਂਜੀ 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 ਬਿਲਕੁਲ।
ਅੱਜ ਦਿਨ ਵੀ ਬੜਾ ਉਸ ਉਸ ਇਨਸਾਨ ਦਾ ਜਨਮ ਦਿਨ ਹੈ, ਮਤਲਬ ਜਿਹਤੋਂ ਵੱਡਾ ਕੋਈ ਦਾਨੀ ਨਹੀਂ ਹੋਇਆ ਦੁਨੀਆ 'ਚ ਅੱਜ ਤੱਕ, ਰਿਕਾਰਡ ਹੈ।
ਹਾਂਜੀ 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 ਬਿਲਕੁਲ। ਹਾਂਜੀ ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਅੱਜ ਅਸੀਂ ਉੱਥੇ ਉੱਥੇ ਤੁਸੀਂ ਦੱਸ ਸਕਦੇ ਹੋ
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ। ਉੱਥੇ ਤੁਸੀਂ ਨਾ ਚੰਗੀ ਤਸੱਲੀ ਕਰਾਈ ਮਤਲਬ ਕਿ।
ਉੱਥੇ ਮੈਨੂੰ ਜੋ ਧਮਕੀਆਂ ਵੀ ਆਈਆਂ, ਮੈਨੂੰ ਮੇਰੀ ਜੋ ਵੀ ਹੋਇਆ, ਚਲੋ ਮੈਂ ਉਸ ਚੀਜ਼ ਨੂੰ ਨਹੀਂ ਲੈਂਦਾ।
ਹਾਂਜੀ ਹਾਂਜੀ। ਉਹ ਮੰਨ ਲਓ ਗੁੰਡਾਗਰਦੀ ਤੁਹਾਡੇ ਸਾਹਮਣੇ ਵੀ ਖੜਿਆਂ ਦੇ ਵੀ ਗੱਲ, ਫਿਰ ਤੁਸੀਂ ਉਹਨਾਂ ਦੀ ਚੰਗੀ ਖਿਚਾਈ ਕੀਤੀ।
ਹਾਂ ਹਾਂ, ਤੇ ਮੈਂ ਉਹ ਬਰਦਾਸ਼ਤ ਨਹੀਂ ਕੀਤੀ, ਮੈਂ ਬਰਦਾਸ਼ਤ ਨਹੀਂ ਕੀਤੀ।
ਹਾਂਜੀ ਬਿਲਕੁਲ। ਮੰਨ ਲਓ ਤੁਹਾਨੂੰ ਵੀ ਉਹ ਤੋਂ ਪਤਾ ਲੱਗਣਾ ਕੀ ਲੈਂਗੁਏਜ ਹੈ ਉਹਦੀ।
ਉਹ ਤੁਹਾਡੀ ਲੜਾਈ ਨਹੀਂ ਸੀ, ਉਹ ਤੁਹਾਡੀ ਲੜਾਈ ਨਹੀਂ ਸੀ, ਉਹ ਮੇਰੀ ਲੜਾਈ ਹੋ ਗਈ ਸੀ।
ਹਾਂਜੀ ਹਾਂਜੀ।
ਜਿਹੜੀ ਐਸ ਆਈ ਆ ਜਾਏਗੀ ਤੇ ਉਹ ਮੌਕੇ ਜਾ ਕੇ ਤਫਤੀਸ਼ ਸ਼ੁਰੂ ਕਰ ਦੇਗੀ ਜੀ।
ਠੀਕ ਹੈ।
ਇਹ ਇਹਨਾਂ ਦੇ ਇਹਦੇ ਪਾਈ ਸੁਆਹ ਪਾਈ ਆ ਇਹਦਾ।
ਆ ਬਣ ਰਹੀ ਕੇਸ ਸਰ।
ਬਿਲਕੁਲ ਸਰ, ਤੈਨੂੰ ਤੁਸੀਂ ਕੱਲ੍ਹ ਮੈਨੂੰ ਮਿਲੇ ਸੀ, ਤੁਸੀਂ ਮਿਲੇ ਸੀ ਨਾ, ਮੈਂ ਉੱਠ ਕੇ ਆਇਆ ਜੀ, ਇਹਨਾਂ ਦੇ ਬਿਆਨ ਕਰਾਏ ਹੈ, ਇਹਨਾਂ ਦੀ ਬਕਾਇਦਾ ਇਹਨਾਂ ਦੀ ਡੀ ਡੀ ਆਰ ਆਨਲਾਈਨ ਕਰ ਦਿੱਤੀ ਗਈ ਹੈ ਜੀ।
ਹਾਂਜੀ, ਕੱਲ੍ਹ। ਹਾਂਜੀ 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 ਹਾਂਜੀ।
ਅਸੀਂ ਬੇਨਤੀ ਕਰਦੇ ਹਾਂ ਵੀ ਅਸੀਂ ਇਹਨਾਂ ਨਾਲ ਗੱਲ ਕੀਤੀ ਵੀ ਜਿਹੜੀ ਅੰਦਰ ਜਿਹੜਾ ਸਾਡਾ ਵਫਦ ਗਿਆ ਸੀ, ਖਾਸ ਤੌਰ ਤੇ ਜਿਹੜੇ ਪਰਿਵਾਰਾਂ ਦਾ ਮਸਲਾ ਸੀ, ਚਾਹੇ ਬੇਗਮਪੁਰ ਵਾਲੇ ਸੀ, ਚਾਹੇ ਇਹ ਸੀਗੇ ਸੰਗੋਵਾਲ ਵਾਲੇ ਤੇ ਚਾਹੇ ਬਿਲਗੇ ਵਾਲੇ, ਉਹਨਾਂ ਦੀ ਪੂਰੀ ਤਸੱਲੀ ਆ। ਅਹ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਐਸਐਚਓ ਸਾਹਿਬ ਨੂੰ ਕਿ ਸਾਡੇ ਬਾਹਰੋਂ ਆਇਓ ਸਾਡੇ ਸਾਥੀ ਆ, ਉਹਨਾਂ ਨੂੰ ਤੁਸੀਂ ਆਪ ਜਾ ਕੇ ਤਸੱਲੀ ਦਿਓ ਤਾਂ ਕਿ ਉਹਨਾਂ ਦਾ ਵੀ ਭਰੋਸਾ ਬਣਿਆ ਰਹੇ।
ਦੇਖੋ, ਪਹਿਲਾਂ ਤਾਂ ਮੈਨੂੰ ਮਹਿਸੂਸ ਹੋ ਰਿਹਾ ਤੁਸੀਂ ਸਾਰੇ ਨਾ ਇੰਨੀ ਠੰਡੇ ਚੱਲ ਕੇ ਮੇਰੇ ਕੋਲ ਆਏ ਵੀ ਅੱਜ ਦੇ ਦਿਨ, ਮਤਲਬ ਜਿੱਥੇ ਅੱਜ ਬਹੁਤ ਵੱਡੇ ਦਾਨੀ ਦਾ ਜਨਮ ਦਿਨ ਹੈ ਗੁਰੂ ਦਾ, ਸਾਰੇ ਲੋਕ ਜਨਮ ਦਿਨ ਮਨਾ ਰਹੇ ਨੇ, ਆਪਾਂ ਇੱਥੇ ਬੈਠੇ ਹਾਂ। ਇਹਦੇ ਵਿੱਚ ਚਲੋ ਅਸੀਂ ਜਿਹੜੇ ਕੇਸ ਇਹਨਾਂ ਨੇ ਸਾਨੂੰ ਦੱਸੇ ਨੇ, ਅਸੀਂ ਤਕਰੀਬਨ ਉਹਨਾਂ 'ਚ ਸਾਰੇ ਸੋਲਵ ਕੀਤੇ ਹੋਏ ਨੇ, ਕੁਝ ਪਰਚੇ ਦਰਜ ਕੀਤੇ ਨੇ ਤੇ ਕੁਝ ਡੀਡੀਆਰ ਵੀ ਪਾਈ ਹੈ। ਜਿਹੜਾ ਇੱਕ ਅੱਧਾ ਰਹਿੰਦਾ, ਉਹ ਅਸੀਂ ਪਰਸੋਂ ਉਹਨੂੰ ਖਤਮ ਕਰ ਦਾਂਗੇ। ਤੇ ਜਿਹੜੀ ਐਨ ਆਰ ਆਈ ਵਾਲੇ ਨੂੰ ਟ੍ਰੇਸ ਆਊਟ ਹੈ, ਸਾਡੇ ਬੰਦੇ ਸਾਡੇ ਲਿਸਟ ਤੇ ਨੇ, ਲੇਕਿਨ ਉਹ ਬੰਦੇ ਉਹਨਾਂ ਨੂੰ ਪਤਾ ਕ੍ਰਾਈਮ ਕੀਤਾ, ਹਿਮਾਚਲ 'ਚ ਕਿਤੇ ਲੁਕੇ ਨੇ, ਤਾਂ ਉਹ ਵੀ ਅਸੀਂ ਲੱਭ ਰਹੇ ਹਾਂ। ਥੋੜੇ ਦਿਨਾਂ 'ਚ ਹੀ ਉਹ ਪੇਸ਼ ਕਰ ਦਾਂਗੇ। ਇੱਦਾਂ ਦੇ ਵੱਡੇ ਫੈਂਸੀ 'ਚ ਪਰਚਾ ਦੇ ਕੇ ਉਹਨਾਂ ਨੂੰ ਜੇਲ੍ਹ ਭੇਜਾਂਗੇ।